ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਜਰਸੀ ਤੁਹਾਨੂੰ ਤਾਜੀ ਸੂਈ ਤੁਹਾਨੂੰ ਦਿਖਾਵਾਂਗੇ, ਚੰਗੇ ਦੁੱਧ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਆ। ਤੇ ਪੰਜ ਮੱਝਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਗੱਭਣ ਤਿਆਰ ਆ।
ਆ ਫੌਜ ਵਿੱਚ।
ਵੀਡੀਓ ਪੂਰੀ ਵੇਖਿਓ ਤੇ ਬਾਕੀ ਸੂਈਆਂ ਦੀ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਇਹ ਆ ਵੀ ਤਸੱਲੀ ਆਪਣੀ ਇੱਥੋਂ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਵੇਖ ਲਿਆ ਜੀ ਹੋਲਾ ਮਹੱਲਾ ਫਿਰ।
ਹਾਂਜੀ ਹਾਂਜੀ, ਵੇਖ ਲਿਆ ਜੀ, ਵੇਖ ਲਿਆ।
ਠੀਕ ਹੈ, ਤੇ ਅੱਜ ਫਿਰ ਪੰਜ ਮੱਝਾਂ ਤੇ ਇੱਕ ਗਾਂ ਹੈ ਹਨਾ?
ਹਾਂਜੀ ਹਾਂਜੀ।
ਪਹਿਲਾਂ ਗਾਂ ਹੀ ਵਿਖਾ ਦਈਏ।
ਗਾਂ ਖਾਂਦੇ ਰਾਤ ਦੀ ਸੂਈ ਜੀ ਵੀਰ ਜੀ।
ਠੀਕ ਹੈ, ਤਾਜੀ ਸੂਈ ਆ ਤੇ ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ।
ਵੱਛਾ ਇਹਦੇ ਮਗਰੋਂ ਅੰਦਰ ਵੱਜੇ ਸ਼ਾਮੇ।
ਹਾਂ ਦੇਖ ਸਕਦੇ ਜੀ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ।
ਵੀਹ ਕਿਲੋ ਦੁੱਧ ਦਊਗੀ ਵੀਰ ਜੀ।
ਕਿੰਨਾ ਦੁੱਧ ਚਵਾ ਦੂਗੀ?
ਅਠਾਰਾਂ ਕਿਲੋ ਪਹਿਲਾਂ ਨੇ ਦੁੱਧ ਚੋਇਆ ਆ, ਹਰਕਾ ਦੂਜਾ ਸੂਆ ਬੈਠਦਾ ਵੀਹ ਕਿਲੋ ਦੁੱਧ ਦੀ ਜਾਏਗੀ।
ਠੀਕ ਹੈ ਜੀ,
ਸਵੇਰੇ ਚਾਰ ਪੰਜ ਕਿਲੋ ਬੋਲਾ ਚੋਇਆ ਜੇ।
ਅਜੇ ਇੱਕੋ ਹੀ ਚਵਾਈ ਹੋਈ ਆ।
ਦੋ ਹੋਈਆਂ ਜੀ, ਇੱਕ ਰਾਤੀ ਹੋਈ, ਰਾਤੀ ਪੰਜ ਛੇ, ਮੇਰੇ ਸਾਹ ਬੋਲਾ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਹੋਊਗਾ ਜੀ।
ਅਜੇ ਆ ਪੁੜੇ ਵੀ ਇਹਦੇ ਦੇਖ ਸਕਦੇ ਨੇ, ਪੂਰੇ ਨਹੀਂ ਬਰਾਬਰ ਕੀਤੇ।
ਮਗਰ ਵੱਛਾ ਜੇ, ਤੇ ਬਾਕੀ ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਚੋ।
ਲੈ ਜਾ ਤੋਰ ਦਾ ਫਿਰ।
ਠੰਡੀ ਧੀਰੀ, ਕੋਈ ਗਰਮੀ ਦੀ ਵੀ ਪਰਵਾਹ ਨਹੀਂ ਇਹਨੂੰ।
ਠੀਕ ਹੈ ਜੀ, ਆਉਣ ਵਾਲੇ ਮੌਸਮ 'ਚ ਚੋਣ ਵਾਲੀ ਹੀ ਆ ਜਿਹੜੀ।
ਵੇਖੋ ਅੰਤੀ ਨਹੀਂ ਕੋਈ ਵੈੜ ਦੇ ਲੇਵੇ ਦਾ। ਗਾਂ ਨੂੰ ਮਾਰੋ, ਵੇਖੋ ਥੱਪਾ ਹੀ ਲਾਈ ਫਿਰਦੀ, ਮਾਂਡੀ ਪਾਈ ਫਿਰਦੀ ਇਹਦੇ। ਸਿੱਧੀ ਸਿੱਧੀ ਖੜ। ਹਾਂ
ਲਿਆਓ ਘੁਮਾ ਕੇ।
ਗਾਈ ਹੈਗਾ, ਗਾਈ ਰਹਿਣਾ ਹੈ, ਗਾਈ ਹੋ ਕੇ ਮੋੜ ਲਿਆ ਕਰ। ਅਗਲੇ ਬੰਨੇ ਮਾਰੋ,
ਬਾਕੀ ਜਰਸੀ ਕ੍ਰੋਸ 'ਚ ਇਹਦਾ ਕੱਦ ਵੀ ਉਸ ਹਿਸਾਬ ਨਾਲ ਆ ਤੇ ਥੱਲਿਓਂ ਜਿਹੜੀ ਪਰ ਬੜੀ ਕਮਾਲ ਦੀ ਬਣੀ ਆ।
ਅਗਲੇ ਬੰਨੇ ਵਿਖਾਓ ਲੇਵਾ ਕੇ ਤੇ ਥਣ ਵੇਖੋ ਕੀ ਹੈਗਾ।
ਹਾਂ ਦੇਖ ਸਕਦੇ ਜੀ, ਗਾਂ ਨੂੰ ਵੀ ਚੰਗੀ ਬਣੀ ਆ, ਪਛਾਣ ਵੀ ਚੰਗੀ ਬਣੀ ਆ, ਮਿਲਕ ਵੀ ਚੰਗੀ ਲੱਗੀ ਆ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਭਾਵੇਂ ਪਚਵੰਜਾ ਕਰੀਏ, ਪੰਜਾਹ ਹਜ਼ਾਰ ਦੀ ਦੇ ਦਈਏ,
ਹਾਂਜੀ, ਕਰ ਦਈਏ ਕੋਈ ਦੋ ਚਾਰ ਹਜ਼ਾਰ ਛੋਟ।
ਪੰਜਤਾਲੀ ਹਜ਼ਾਰ ਛੋੜ ਹੀ ਕਰਨੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ ਜਿਹੜੇ ਬਾਕੀ।
ਹਾਂਜੀ, ਬਾਕੀ ਵੀਹ ਕਿਲੋ ਦੁੱਧ ਹੋਊਗੀ, ਜਿਹਨੇ ਚਾਲੀ ਬਤਾਲੀ ਲਾਉਣਾ ਭਾਵੇਂ ਫੋਨ ਹੀ ਨਾ ਲਾਵੇ ਵੀਰ।
ਚਲੋ ਉਹ ਤੇ ਆਪੇ ਸੌਦਾ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਹਾਂਜੀ, ਪਤਾ ਕੀ ਨਹੀਂ ਬਾਈ, ਚ ਕਮਾਈ ਕੋਈ ਹੈ ਨਹੀਂ, ਇਹ ਚ ਦੇਣ ਲੈਣ ਵਾਲੀ ਗੱਲ ਕੀਤੀ ਆ।
ਠੀਕ ਆ,
ਹਾਂਜੀ, ਆਪ ਤੁਸੀਂ ਸਿਆਣੇ, ਇਹੋ ਜਿਹੇ ਡੰਗਰ ਦੇ ਪੈਸੇ ਬਾਹਰ ਕਿੱਦਾਂ ਦਾ ਬਾਜ਼ਾਰ ਆ ਤੁਹਾਡੇ ਸਾਹਮਣੇ, ਮਾਲ ਤੇ ਮਿਲਦਾ ਹੀ ਨਹੀਂ ਹੈ।
ਹਾਂਜੀ ਹਾਂਜੀ, ਠੀਕ ਆ,
ਹਾਂਜੀ, ਜਿਹੜਾ ਸੱਜਰ ਡੰਗਰ ਹੈ ਉਹ ਬਹੁਤ ਔਖਾ ਮਿਲ ਰਿਹਾ ਆ, ਮੱਝ ਤੇ ਲੱਭਦੀ ਨਹੀਂ ਹੈ
ਹਾਂਜੀ ਹਾਂਜੀ। ਮੱਝ ਥੋੜ੍ਹੀ ਜਿਹੀ ਘੱਟ ਲੱਭਣ ਦੀ ਹੈ।
ਬਹੁਤ ਜ਼ਿਆਦਾ। ਹਾਂਜੀ,
ਚਲੋ ਹੁਣ ਫਿਰ ਮੱਝਾਂ ਵਿਖਾ ਹੀ ਦਈਏ, ਪੰਜ ਮੱਝਾਂ ਆ ਅੱਜ ਤੇ ਆਹ ਗੱਭਣ ਆ ਜਿਹੜੀ।
ਵੇਖੋ ਵੀਰ ਜੀ ਮੈਨੂੰ ਕੀ ਚੀਜ਼ਾਂ ਲੱਗੀਆਂ ਵੇਖੋ ਢਿੱਲਾਂ।
ਚੰਗੀ ਭਰੂਗੀ ਅਜੇ।
ਬਾਰਾਂ ਕਿਲੋ ਵੀਰ ਜੀ, ਤੇਰਾਂ ਕਿਲੋ ਦੁੱਧ ਦਿੰਦੀ ਆ। ਤਾਂ ਤੀਜਾ ਸੂਆ ਮਹੀਂ ਨੇ ਸੂਣਾ ਹੈ।
ਠੀਕ ਆ,
ਕਹਿਣ ਐਵੇਂ ਦੂਜਾ ਕਿ ਤੀਜਾ ਸੂਆ ਸੂਣਾ ਕਿ ਸੱਜਣ ਬੰਦਿਆਂ ਕੋ ਮਹੀਂ ਲਈਏ, ਤੇਰਾਂ ਕਿਲੋ ਤੋਂ ਦੁੱਧ ਤੋਂ ਨਹੀਂ ਮਹੀਂ ਮਰਦੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੇ ਦੂਜੀ ਇਹ ਵੀ ਦੀ ਸਿਫਤ ਏ, ਦੋ ਮਹੀਨੇ ਦੁੱਧ ਦੇ ਕੇ ਦੋਵਾਂ ਮਹੀਨਿਆਂ ਬਾਅਦ ਬਣ ਜਾਂਦੀ, ਅੱਠਾਂ ਮਹੀਨੇ ਤੱਕ ਗੱਭਣ ਦੁੱਧ ਦਿੰਦੀ।
ਹਾਂਜੀ, ਅੱਛਾ, ਠੀਕ ਆ,
ਹਾਂਜੀ, ਤੇ ਬਾਕੀ ਇਹ ਢਲਾਂ ਵੇਖੋ, ਇਹ ਦਿਨ ਨੇ ਪੰਜ ਛੇ ਲਾਣੇ, ਕਿਤੇ ਤਿੱਪਣ ਲੱਗੀ, ਕਿਤੇ ਮੋਟਰ ਹੀ ਲੱਗੀ ਨਹੀਂ, ਪੋਲੀ ਤੇ ਮੋਟੀ ਧਾਰ ਆ।
ਠੀਕ ਜੀ।
ਗਾਂਹ ਨੂੰ ਵੇਖੋ ਲੇਵਾ ਕਦਾ ਨਾੜ ਕਦਾਂ ਦੀ ਆ ਲੇਵੇ ਦੇ। ਬੋਲਾ ਕੋਈ। ਹੈਲੋ ਹੈਲੋ, ਹਾਂਜੀ ਹਾਂਜੀ,
ਬਾਰਾਂ ਤੇਰਾਂ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਚਵਾ ਦਿੰਦੀ, ਬਾਕੀ ਅਜੇ ਭਰਨੀ ਆ ਥੱਲਿਓਂ ਚੰਗੀ।
ਚੱਲਣਾ
ਤੇ ਥਾਣੇ ਤੇ ਦੇਖ ਸਕਦੇ, ਬਾਕੀ ਮਿਲਕ ਵੀ ਚੰਗੀ ਲੱਗੀ ਹੈ।
ਕੀ ਹੋ ਗਿਆ? ਕੌਣ ਲਾਉਣਾ?
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੇਖ ਲਓ ਵੀਰ ਜੀ, ਸੱਜਰ ਮਹੀਂ ਤਾਂ ਤੁਹਾਨੂੰ ਦੱਸਿਆ ਵੀ ਲੱਭਦੀ ਨਹੀਂ, ਉੱਚੇ ਬੱਚੇ ਆਈਆਂ ਦੇ ਲੋਕੀ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਰੁਪਏ ਮੰਗੀ ਜਾਂਦੇ ਆ।
ਹਾਂਜੀ,
ਇਹ ਸਾਰਾ ਸੂਆ ਸਾਰਾ ਸਾਲ ਦੁੱਧ ਦੇਣਾ ਮਹੀਂ ਨੇ, ਗਰਮੀਆਂ ਵੀ ਤੇ ਸਿਆਲ।
ਸਾਰੀਆਂ ਗਰਮੀਆਂ ਕਢਾਉਣੀਆਂ ਕਿ ਅੱਜ ਵਾਲੀਆਂ ਮੱਝਾਂ।
ਹਾਂਜੀ, ਸਿਆਲ ਵੀ ਨੇ ਦੇਈ ਜਾਣਾ ਆ। ਮੁੱਲ ਤੇ ਅੱਸੀ ਹਜ਼ਾਰ ਜੇ।
ਅੱਛਾ, ਕਿੰਨੇ ਦੀ ਦੇ ਦਈਏ ਜੈਸ ਨੂੰ?
ਹਾਂਜੀ, ਤੁਸੀਂ ਦੱਸ ਦਿਓ ਜੋ ਜਾਇਜ਼ ਦੇ ਦਿੰਦੇ।
ਪਝੱਤਰ ਦੀ ਦੇ ਦਈਏ।
ਦੋ ਹਜ਼ਾਰ ਉਹ ਛੱਡ ਦਈਏ, ਤਿਹੱਤਰ ਹਜ਼ਾਰ ਦੀ ਹਾਂ ਨਾ ਵੀ ਦੇਵਾਂਗੇ।
ਅੱਛਾ, ਤਿਹੱਤਰ ਹਜ਼ਾਰ ਦੀ।
ਹਜ਼ਾਰ ਹੋਰ ਛੱਡ ਦਾਂਗੇ, ਬਹੱਤਰ ਹਜ਼ਾਰ ਚ ਛੋੜ ਹੀ ਕਰਨੀ ਆ।
ਅੱਜ ਇਹ ਆ ਵੀ ਦੇਣ ਲੈਣ ਵਾਲੇ ਮੁੱਲ ਹੀ ਪਾਉਣੇ ਹੈਗੇ,
ਦੇਣ ਵਾਲੇ ਵੇਖੋ ਮਹੀਂ ਕਿੱਦਾਂ ਦੀ ਆ, ਤੇ ਲੇਵਾ ਕੀ ਚੀਜ਼ ਲੱਗਾ ਕਿਦਾਂ, ਨਾੜਾ ਢਿੱਲਾਂ ਵੇਖੋ ਪਿੱਛੇ
ਅਜੇ ਸਾਰੀ ਭਰਨੀ ਹੈ ਮੱਝ।
ਵੇਖੋ, ਕਿਤੇ ਤਿੱਪਣ ਲੱਗੀ ਮਹੀਂ ਨੂੰ ਕਾਹਨੂੰ ਗੱਲਾਂ ਕਦੇ।
ਠੀਕ ਹੈ ਜੀ। ਤੇ ਆ ਵੀ ਗੱਬਣ ਝੋਟੀ ਆ ਗਈ ਜੇ।
ਇਹ ਦੂਜੇ ਸੂਏ ਝੋਟੀ ਸੂਣੀ ਜੀ ਵੀਰ ਜੀ, ਦੂਜਾ ਸੂਆ।
ਹਾਂਜੀ, ਇਹ ਦੂਜਾ ਸੂਆ ਆ ਜਿਹੜੀ, ਚੰਗੀ ਭਾਰੀ ਝੋਟੀ, ਸਾਂਭੀ ਸੁੰਭੀ ਚਲੋ ਚੰਗੀ ਹੈ ਕਿਸੇ ਨੇ।
ਹਾਂਜੀ,
ਤੋਰੋ ਹਾਂ ਫਿਰ ਇੱਕ ਤੇ ਇਹ ਕਿੰਨਾ ਕੁ ਦੁੱਧ ਕੱਢਦੀ ਆ?
ਇਹ ਵੀ ਅਜੇ ਪੰਜ ਛੇ ਦਿਨ ਲੈ ਜੂਗੀ। ਦੁੱਧ ਵੀਰ ਜੀ ਵੀ ਗਿਆਰਾਂ ਬਾਰਾਂ ਕਿਲੋ ਦਊਗੀ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ, ਉਹ ਮੈਂ ਪਾਉਣਾ, ਇੱਕ ਮਿੰਟ ਬਣਾਉਣ ਡਿਆ ਆ, ਪਾਉਣਾ।
ਇਹਦੇ ਥਣ, ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ ਚੰਗੇ ਗੈਪ ਤੇ।
ਉਹ ਮੈਂ ਕਿਹਾ ਬਣਾਉਣ ਡਿਆ, ਇੱਕ ਮਿੰਟ ਖਲੋ, ਬਣਾ। ਪਲੀ ਕਿੱਦਾਂ ਦੀ ਝੋਟੀ,
ਇਹ ਵੀ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ।
ਇਹ ਢਿੱਲਾਂ ਬਣੀਆਂ, ਬਹੁਤ ਬਣੂਗੀ ਝੋਟੀ।
ਇਹ ਵੀ ਚੰਗੀ ਭਰਨੀ ਹੈ। ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ।
ਪਲੀ ਵੇਖੋ ਝੋਟੀ ਕਿੱਦਾਂ ਦੀ ਹੈ ਵੀਰ ਜੀ, ਬਹੁਤ ਬਣੂਗੀ ਸਾਰੀ ਪਛਾਣ ਨੂੰ ਭਰਨੀ ਹੈ।
ਆਹ ਦੇਖ ਸਕਦੇ ਜੀ, ਆਹ ਸਾਰੀਆਂ ਢਿੱਲਾਂ ਭਰਨੀਆਂ ਵਾ ਜੇ ਇਹਨੇ।
ਵੇਖੋ ਲੇਵਾ ਕਿੱਦਾਂ ਮਾਰੂਗੀ, ਆਹ ਸਾਰਾ ਲੇਵਾ ਮਾਰੂਗੀ।
ਕਿੰਨਾ ਜੇ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਵੀ ਪਚਾਸੀ ਹਜ਼ਾਰ ਜੇ।
ਅੱਛਾ, ਅੱਸੀ ਦੀ ਦੇ ਦਈਏ।
ਹਾਂਜੀ, ਦੋ ਹਜ਼ਾਰ ਦੀ ਬਣਾ ਅੱਸੀ ਚੋਂ ਵੀ।
ਅੱਛਾ, ਅਠੱਤਰ ਹਜ਼ਾਰ ਦੀ।
ਹਾਂਜੀ, ਹਾਂ ਨਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਝੋਟੀ ਦਾ ਵੇਖੋ ਪਲ ਵੀਰ ਜੀ, ਇਹੋ ਜਿਹੀ ਝੋਟੀ ਏਦਾਂ ਦਾ ਬਾਜ਼ਾਰ ਚੱਲਣ ਡਿਆ ਨਾ, ਤੇ ਲੋਕੀ ਪਚਵੰਜਾ ਪਚਵੰਜਾ ਹਜ਼ਾਰ ਦੀ ਉੱਦਾਂ ਦੋ ਨੰਬਰ 'ਚ ਵੇਚੀ ਜਾਣ ਡੇ ਆ।
ਕਿ ਮੌਕੇ ਤੇ ਹੋਰ ਕਰ ਦੋਗੇ? ਅੱਛਾ, ਵੀ ਪਝੱਤਰ ਦੀ ਦੇ ਦੇਣੀ। ਠੀਕ ਹੈ ਜੀ।
ਤੇ ਸਾਰਾ ਸਾਲ ਜਿੱਦਾਂ ਮਰਜ਼ੀ ਕੋਈ ਸੱਜਣਾ ਮਈਆਂ ਸੂਈਆਂ ਜਿੱਦਾਂ ਮਰਜ਼ੀ ਵਿੱਚ ਹੋਵੇ, ਇਹ ਨਹੀਂ ਆ ਵੀ ਦੋਵਾਂ ਢਾਈਆਂ ਮਹੀਨਿਆਂ ਦੀ ਸੂਈ ਇਹਨੇ ਦੋ ਮਹੀਨੇ ਦੁੱਧ ਦੇ ਕੇ ਲੱਤ ਮਾਰ ਜਾਣੀ ਆ।
ਹਾਂਜੀ ਹਾਂਜੀ।
ਇਹ ਸਾਰਾ ਸਿਆਲ ਵੀ ਤੇ ਗਰਮੀਆਂ ਵੀ ਆ, ਗਰਮੀਆਂ ਵੀ ਸਾਰੀਆਂ ਲੰਘਾਉਣੀਆਂ ਤੇ ਸਿਆਲ ਵੀ ਨਾ ਦੁੱਧ ਦੇਈ ਜਾਣਾ ਆ।
ਠੀਕ ਹੈ।
ਪੂਰਾ ਸਾਲ ਮਈਆਂ ਚੋਣ ਵਾਲੀਆਂ ਆ ਤੇ ਫੇਰ ਰੁਪਈਏ ਖਰੇ ਦੇ ਖਰੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਸੱਜਰ ਸੂਈ ਜੇ?
ਇਹ ਸੱਜਰ ਸੂਈ ਜੇ, ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਦਸ ਗਿਆਰਾਂ ਕਿਲੋ ਤਿਆਰ। ਵੇਖੋ ਮੈਨੂੰ ਲੇਵਾ ਲਗਾ ਚਵਾ ਕੇ ਦੇਣਾ ਆ, ਇੱਕ ਤਾਂ ਨਾ ਗੱਲਾਂ ਵਾਲਾ ਦੋ ਕਿਲੋ ਦੀ ਗਾੜੀ ਹੋਊਗੀ।
ਅੱਛਾ। ਅੱਛਾ, ਖੋਲੋ ਫਿਰ, ਤੋਰ ਦੋ।
ਖੋਲ
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਤੇਰਾਂ ਕਿਲੋ ਮਹੀਂ ਦੇ ਜੂਗੀ, ਵੱਡੀ ਮਹੀਂ ਆ, ਤੀਜਾ ਸੂਆ ਜੀ, ਸਾਰਾ ਬੱਚਾ ਨਾੜੂ ਤੇ ਬੱਚਾ ਹੋਊਗਾ,
ਠੀਕ ਹੈ। ਅਜੇ ਤਾਜ਼ਾ ਹੀ ਆ ਬੱਚਾ ਇਹਦਾ ਹਨਾ? ਮਗਰ ਕੱਟਾ ਜੇ ਇਹਦੇ?
ਕਟਾ ਕਟਾ। ਵੇਖੋ ਮਹੀਂ ਦਾ ਪਾਲੇ ਦਾ ਵੀ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਕਿਤੇ ਚੋਣ ਲੱਗੀ ਇੱਕ ਨੰਬਰ, ਪੋਲੀ ਤੇ ਮੋਟੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ, ਕੱਦ ਕਾਠ ਵੀ ਚੰਗੇ ਆ।
ਆਹ ਜਾ ਬੱਚਾ ਇਹਦਾ
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਕਿੰਨਾ ਜੇ?
ਵੇਖੋ ਲੇਵਾ, ਇਹ ਸ਼ਾਮਾਂ ਤੱਕ ਥੱਬਾ ਮਾਰ ਦਿੰਦੀ ਪੂਰਾ।
ਕਿੰਨਾ ਫਿਰ ਮੁੱਲ ਇਹਦਾ?
ਮੁੱਲ ਇਹਦਾ ਵੀ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ।
ਹਾਂਜੀ,
ਕਰੀਏ ਕੋਈ ਡਾਊਨ ਥੋੜ੍ਹਾ ਜਿਹਾ, ਪੰਜ ਕੁ ਹਜ਼ਾਰ ਡਾਊਨ ਕਰ ਦਈਏ।
ਦੱਸ ਦੋ ਕਿੰਨੇ ਦੇ ਦਈਏ? ਪਝੱਤਰ ਦੀ, ਹੋਰ ਹਜ਼ਾਰ ਦੋ ਛੱਡ ਦਈਏ, ਤਿਹੱਤਰ ਹਜ਼ਾਰ ਦੀ ਹਾਂ ਨਾ, ਬਹੱਤਰ ਹਜ਼ਾਰ ਦੀ ਵੀਰ ਜੀ ਹਾਂ ਨਾ ਦੇਣੀ ਆ ਮੈਂ, ਦਸ ਕਿਲੋ ਦੁੱਧ ਚਵਾ ਕੇ ਦੇਣਾ।
ਹਾਂਜੀ। ਅੱਛਾ, ਤਿਹੱਤਰ ਹਜ਼ਾਰ। ਅੱਛਾ ਬਤ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਆਹ ਤੋਕੜ ਗੱਭਣ ਜੇ?
ਆ ਖੋਲ ਇਹ ਤੋਕੜ ਗੱਭਣ ਜੀ, ਛੇਵਾਂ ਮਹੀਨਾ ਵੀਰ ਜੀ, ਅੱਠ ਵਜੇ ਮੈਂ ਮਹੀਂ ਚੋ ਕੇ ਹੁਣ ਲਿਆਂਦੀ ਜੇ, ਬਾਰਾਂ ਵਜੇ ਹੋਣੇ ਆ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ? ਅੱਛਾ। ਹਾਂਜੀ।
ਦੁੱਧ ਵੀਰ ਜੀ ਥੱਲੇ ਪੰਜ ਕਿਲੋ ਜੇ, ਚੈੱਕ ਕਰਾਈ ਆ, ਸ਼ਾਇਦ ਕਿਲੋ ਖੰਡ ਘੱਟ ਜੇ ਉਹਨਾਂ ਘਰੋਂ ਮੈਂ ਚੈੱਕ ਕਰਾਇਆ, ਪੌਣੇ ਬਾਰਾਂ ਹੋਏ ਜੇ।
ਅੱਛਾ।
ਤੇ ਚਵਾਈ ਇੱਕ ਨੰਬਰ ਹੋਊਗੀ, ਦੁੱਧ ਪੰਜ ਕਿਲੋ ਸੀ।
ਠੀਕ ਹੈ।
ਤੇ ਹੁਣ ਕਿਉਂਕਿ ਦਿਹਾੜੀ ਤੁਹਾਨੂੰ ਪਤਾ ਵੰਡ ਵੀ ਨਹੀਂ ਪੈਣਾ, ਤੇ ਦੂਜੀ ਗੱਲ ਚੈੱਕ ਕਰਾਇਆ ਡੰਗਰ ਦੁੱਧੋਂ ਘਟਦਾ ਦਿਹਾੜੀ।
ਠੀਕ ਹੈ। ਹਾਂਜੀ। ਹਾਂਜੀ ਹਾਂਜੀ।
ਛੇਵਾਂ ਮਹੀਨਾ ਜੇ, ਛੇ ਅਜੇ ਪੂਰੇ ਨਹੀਂ, ਛੇਆਂ ਤੋਂ ਦਿਨ ਘੱਟ ਜੇ।
ਤੇ ਅੱਛਾ, ਛਿਆਂ ਤੋਂ ਅੰਦਰ ਹੀ ਆ।
ਹਾਂਜੀ ਹਾਂਜੀ,
ਤੇ ਦੁੱਧ ਸੱਜਰ ਕਿੰਨਾ ਕੁ ਚਵਾ ਦਿੰਦੇ?
ਸੋਜਾ ਵੀਰ ਜੀ ਚੌਦਾਂ ਕਿਲੋ ਦੁੱਧ ਦਿੰਦੀ ਆ ਐਵੇਂ ਨੀਲੀ ਰਾਵੀ ਦੀ।
ਠੀਕ ਹੈ।
ਵੇਖੋ ਕੱਦ ਕਾਠ
ਚਲੋ ਫਿਰ ਤੋਰੋ।
ਵੇ, ਚਵਾਈ ਲੱਗੀ ਕਿਤੇ ਅਡੜੀ ਮੋਟੀ ਬਹੁਤ ਚੰਗੀ। ਲੈ ਆ ਤੀਜਾ ਸੂਏ ਦੀ ਗਾਂ ਗੱਭਣ ਜੇ, ਦੋ ਸੂਏ ਸੂਈ ਏ।
ਬਾਕੀ ਥੱਲਿਓਂ ਚੰਗੀ ਖੁੱਲੀ ਯਾਤਰਾ ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਹੈ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਵੀਰ ਜੀ ਬਾਹਠ ਹਜ਼ਾਰ ਜੀ।
ਸੱਠ ਚੋਂ ਕਰੋ ਛੋਟ, ਕਿੰਨੀ ਕਰਨੀ ਜੀ?
ਹਜ਼ਾਰ ਛੱਡ ਦਈਏ,
ਦੋ ਹੀ ਛੱਡੋ ਫਿਰ।
ਪੰਜ ਹੀ ਛੱਡੀਏ, ਪਚਵੰਜਾ ਹਜ਼ਾਰ ਦੀ ਦੇਣੀ ਹੈ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਪੰਜਾਹ ਬਵੰਜਾ ਹਜ਼ਾਰ ਦੀ ਉੱਦਾਂ ਹੀ ਹੈ ਵੀਰ ਜੀ ਮੱਝ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਵੀ ਗੱਭਣ ਆ,
ਇਹ ਵੀ ਤਿਆਰ ਦੀ ਮਹੀਂ, ਵੇਖੋ ਕਿੱਦਾਂ ਦੀ ਮਹੀਂ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ।
ਹੋਰ ਵੱਡੀ ਮਹੀਂ ਆ।
ਭਾਰੀ ਆ ਮੱਝ, ਚਲੋ ਇਹ ਵੀ ਸਰੀਰੋਂ।
ਵੇਖੋ ਲੇਵਾ ਕੀ ਲੱਗਾ, ਕਿੱਦਾਂ ਦਾ ਥਣ ਲੱਗਾ ਇਹਨੂੰ ਵੀ। ਇਹਨੇ ਪੰਜ ਚਾਰ ਦਿਨ ਲੈਣੇ, ਦੇਣੇ ਤੇ ਪੂਰੇ ਹੋ ਗਏ, ਉਤਲੇ ਲੈਣ ਲਈ ਆ।
ਠੀਕ ਹੈ ਜੀ,
ਤੀਜਾ ਸੂਆ ਸੂਣਾ ਨੇ।
ਤਿਆਰੀ 'ਚ ਹੀ ਆ ਲਗਭਗ।
ਲੈ ਜਾ।
ਲੈ ਜਾਓ ਜੀ। ਤੇ ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ
ਬਹੁਤ ਟੱਪਣ ਟੱਪਣ ਬਹੁਤ ਸਾਫ਼ ਹੈ ਮਹੀਂ ਨੂੰ।
ਤੇ ਇਹਦਾ ਫਿਰ ਮੁੱਲ
ਇੱਧਰ ਵੇਖੋ ਲੇਵਾ ਕਿੱਦਾਂ ਦਾ ਇਹਨੂੰ ਲੱਗਾ। ਵੇਖੋ
ਕਿੰਨੇ ਦੀ ਦੇ ਦੇਣੀ ਆਪਾਂ ਇਹ?
ਤਾਂ ਮੁੱਲ ਤਾਂ ਬਿਆਸੀ ਹਜ਼ਾਰ ਜੇ।
ਅੱਛਾ, ਯੈਸ ਨੋ ਕਰੋ, ਇਹ ਵੀ ਕਰ ਦੋ ਛੋਟ ਛੱਡ ਹੋਰ
ਹਾਂਜੀ, ਅੱਸੀ ਦੇ ਦਈਏ, ਕਿੰਨੀ ਕਰ ਦਈਏ? ਦੋ ਛੱਡ ਦਈਏ,
ਤਿੰਨ ਛੱਡ ਦਈਏ।
ਦੇ ਦਾਂਗੇ। ਛਿਹੱਤਰ ਹਜ਼ਾਰ ਦੀ ਦੇਵਾਂਗੇ। ਹਾਂ ਨਾ, ਛਿਹੱਤਰ ਹਜ਼ਾਰ ਦੀ ਦੇਣੀ ਆ।
ਅੱਛਾ, ਛਿਹੱਤਰ ਹਜ਼ਾਰ। ਠੀਕ ਹੈ ਜੀ।
ਹਾਂਜੀ, ਬਸ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੁਣ? ਠੀਕ ਹੈ ਜੀ।
ਵੇਚਾਂ ਆਪਾਂ।
ਬਾਕੀ ਜੋ ਵੀ ਆ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਆਪਾਂ ਮਾਰ ਭੋੜਾ ਥੱਲੇ ਮੈਂ ਵੇਖਣਾ।